ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਦੱਸ ਦਈਏ ਕਿ ਉਹਨਾਂ ਦੇ ਬੈਂਕ ਲਾਕਰ ਤੱਕ ਖੁਲਵਾਏ ਜਾ ਰਹੇ ਨੇ, ਜਿਸ ਤੋਂ ਬਾਅਦ ਕੋਈ ਵੱਡਾ ਸਬੂਤ ਹੈ ਜਿਹੜਾ ਕਿ ਹੱਥ ਵੀ ਲੱਗ ਸਕਦਾ ਹੈ। ਤਾਂ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਹੁਣ ਲਗਾਤਾਰ ਵੱਡੇ ਤੋਂ ਵੱਡਾ ਐਕਸ਼ਨ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ 'ਚ ਹੋ ਰਿਹਾ ਹੈ। ਤਾਂ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਿਸ਼ਵਤ ਮਾਮਲੇ ਦੇ ਵਿੱਚ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕੋਈ ਸੋਨਾ ਤੱਕ ਬਰਾਮਦ ਹੋਇਆ, ਕੈਸ਼ ਬਰਾਮਦ ਹੋਇਆ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ। ਤੇ ਉੱਥੇ ਹੀ ਹੁਣ ਦੱਸ ਦਈਏ ਕਿ ਡੀਆਈਜੀ ਭੁੱਲਰ ਮਾਮਲੇ 'ਚ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਸੀਬੀਆਈ ਨੇ ਚੰਡੀਗੜ੍ਹ 'ਚ ਐਚਡੀਐਫਸੀ ਬੈਂਕ ਦੇ ਲਾਕਰ ਖੁਲਵਾਏ ਨੇ ਤੇ ਕੁਝ ਪ੍ਰਾਪਰਟੀ ਦੇ ਕਾਗਜ਼ ਤੇ ਪੰਜਾਹ ਗ੍ਰਾਮ ਸੋਨਾ ਤੱਕ ਬਰਾਮਦ ਹੋਇਆ ਹੈ। ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਅੱਜ ਵੀ ਚਾਰ ਬੈਂਕਾਂ ਦੇ ਲਾਕਰ ਖੁਲਵਾਏ ਜਾ ਰਹੇ ਨੇ, ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਵੱਡੀ ਕਾਰਵਾਈ ਜਿਹੜੀ ਕਿ ਉਹ ਹਰਚਰਨ ਭੁੱਲਰ ਦੇ ਉੱਤੇ ਹੋ ਸਕਦੀ ਹੈ। ਤਾਂ ਸਸਪੈਂਡ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਦੱਸੀਏ ਕਿ ਹੁਣ ਉੱਥੇ ਹੀ ਜਿਹੜਾ ਕਿ ਦੱਸਿਆ ਗਿਆ ਹੈ ਕਿ ਬੈਂਕਾਂ ਦੇ ਲਾਕਰ ਤੱਕ ਖੁਲਵਾਏ ਜਾ ਰਹੇ ਨੇ, ਵੱਡੇ ਐਕਸ਼ਨ ਦੇ ਵਿੱਚ ਸੀਬੀਆਈ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਸੀਬੀਆਈ ਉਹਨਾਂ ਨੂੰ ਲਗਾਤਾਰ ਜਿਹੜਾ ਕਿ ਖੰਗਾਲਦੀ ਨਜ਼ਰ ਆ ਰਹੀ ਹੈ, ਗ੍ਰਿਫਤਾਰ ਕਰ ਲਿਆ ਜਾਂਦਾ ਹੈ ਡੀਆਈਜੀ ਨੂੰ ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਕਿ ਉਹਨਾਂ ਕੋਲ ਸੋਨਾ ਅਤੇ ਕੁਝ ਕੈਸ਼ ਤੱਕ ਬਰਾਮਦ ਕੀਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਉਹਨਾਂ ਦੇ ਬੈਂਕ ਲਾਕਰ ਤੱਕ ਖੁਲਵਾਏ ਜਾ ਰਹੇ ਨੇ। ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ ਤੇ ਦੱਸ ਦਈਏ ਕਿ ਉਹਨਾਂ ਦੇ ਬੈਂਕ ਲਾਕਰ ਤੱਕ ਖੁਲਵਾਏ ਜਾ ਰਹੇ ਨੇ, ਜਿਸ ਤੋਂ ਬਾਅਦ ਕੋਈ ਵੱਡਾ ਸਬੂਤ ਹੈ ਜਿਹੜਾ ਕਿ ਹੱਥ ਵੀ ਲੱਗ ਸਕਦਾ ਹੈ। ਤਾਂ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਹੁਣ ਲਗਾਤਾਰ ਵੱਡੇ ਤੋਂ ਵੱਡਾ ਐਕਸ਼ਨ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ 'ਚ ਹੋ ਰਿਹਾ ਹੈ। ਤਾਂ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਰਿਸ਼ਵਤ ਮਾਮਲੇ ਦੇ ਵਿੱਚ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕੋਈ ਸੋਨਾ ਤੱਕ ਬਰਾਮਦ ਹੋਇਆ, ਕੈਸ਼ ਬਰਾਮਦ ਹੋਇਆ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ। ਤੇ ਉੱਥੇ ਹੀ ਹੁਣ ਦੱਸ ਦਈਏ ਕਿ ਡੀਆਈਜੀ ਭੁੱਲਰ ਮਾਮਲੇ 'ਚ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ ਕਿ ਸੀਬੀਆਈ ਨੇ ਚੰਡੀਗੜ੍ਹ 'ਚ ਐਚਡੀਐਫਸੀ ਬੈਂਕ ਦੇ ਲਾਕਰ ਖੁਲਵਾਏ ਨੇ ਤੇ ਕੁਝ ਪ੍ਰਾਪਰਟੀ ਦੇ ਕਾਗਜ਼ ਤੇ ਪੰਜਾਹ ਗ੍ਰਾਮ ਸੋਨਾ ਤੱਕ ਬਰਾਮਦ ਹੋਇਆ ਹੈ ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਅੱਜ ਵੀ ਚਾਰ ਬੈਂਕਾਂ ਦੇ ਲਾਕਰ ਖੁਲਵਾਏ ਜਾ ਰਹੇ ਨੇ, ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਵੱਡੀ ਕਾਰਵਾਈ ਜਿਹੜੀ ਕਿ ਉਹ ਹਰਚਰਨ ਭੁੱਲਰ ਦੇ ਉੱਤੇ ਹੋ ਸਕਦੀ ਹੈ। ਤਾਂ ਸਸਪੈਂਡ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਦੱਸੀਏ ਕਿ ਹੁਣ ਉੱਥੇ ਹੀ ਜਿਹੜਾ ਕਿ ਦੱਸਿਆ ਗਿਆ ਹੈ ਕਿ ਬੈਂਕਾਂ ਦੇ ਲਾਕਰ ਤੱਕ ਖੁਲਵਾਏ ਜਾ ਰਹੇ ਨੇ, ਵੱਡੇ ਐਕਸ਼ਨ ਦੇ ਵਿੱਚ ਸੀਬੀਆਈ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਸੀਬੀਆਈ ਉਹਨਾਂ ਨੂੰ ਲਗਾਤਾਰ ਜਿਹੜਾ ਕਿ ਖੰਗਾਲਦੀ ਨਜ਼ਰ ਆ ਰਹੀ ਹੈ, ਗ੍ਰਿਫਤਾਰ ਕਰ ਲਿਆ ਜਾਂਦਾ ਹੈ ਡੀਆਈਜੀ ਨੂੰ, ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਕਿ ਉਹਨਾਂ ਕੋਲ ਸੋਨਾ ਅਤੇ ਕੁਝ ਕੈਸ਼ ਤੱਕ ਬਰਾਮਦ ਕੀਤਾ ਗਿਆ, ਤੇ ਜਿਸ ਤੋਂ ਬਾਅਦ ਹੁਣ ਉਥੇ ਹੀ ਉਹਨਾਂ ਦੇ ਬੈਂਕ LOCKER ਤੱਕ ਖੁਲਵਾਏ ਜਾ ਰਹੇ ਨੇ।